ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਮੰਗਲ ਨਾਮ ਦਾ ਇੱਕ ਗਰੀਬ ਕਿਸਾਨ ਆਪਣੀ ਬੁੱਢੀ ਮਾਂ ਨਾਲ ਰਹਿੰਦਾ ਸੀ। ਉਸ ਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ ਜੋ ਕਿ ਬੰਜਰ ਹੋ ਚੁੱਕੀ ਸੀ। ਫਿਰ ਵੀ ਉਹ ਦਿਨ ਰਾਤ ਉਸੇ ਬੰਜਰ ਜ਼ਮੀਨ 'ਤੇ ਮਿਹਨਤ ਕਰਦਾ। ਇੱਕ ਦਿਨ ਮੰਗਲ ਦੀ ਮਾਂ ਆਰਥਿਕ ਤੰਗੀ ਤੋਂ ਤੰਗ ਆ ਕੇ ਆਪਣੇ ਬੇਟੇ ਮੰਗਲ ਨੂੰ ਕਹਿੰਦੀ, ਦੇਖ ਮੰਗਲ ਬੇਟਾ, ਤੇਰੇ ਲਈ ਮੈਂ ਪਿੰਡ ਦੇ ਜ਼ਿਮੀਂਦਾਰਾਂ ਨਾਲ ਗੱਲ ਕੀਤੀ ਹੈ। ਉਹ ਤੈਨੂੰ ਆਪਣੇ ਕੋਲ ਕੰਮ 'ਤੇ ਰੱਖ ਲੈਣਗੇ ਤੇ ਤੂੰ ਵੀ ਜਾ ਕੇ ਉਹਨਾਂ ਨਾਲ ਇੱਕ ਵਾਰ ਗੱਲ ਕਰ ਆ। ਹੁਣ ਸਾਡੇ ਵੱਸ ਦੀ ਗੱਲ ਨਹੀਂ ਰਹੀ। ਘੱਟੋ ਘੱਟ ਉੱਥੇ ਰਹਿ ਕੇ ਤੂੰ ਆਪਣਾ ਗੁਜ਼ਾਰਾ ਤਾਂ ਕਰ ਹੀ ਸਕੇਂਗਾ। ਸਾਨੂੰ ਤੇਰੀ ਚਿੰਤਾ ਬਹੁਤ ਹੁੰਦੀ ਹੈ, ਇਸ ਲਈ ਤੇਰੇ ਭਵਿੱਖ ਬਾਰੇ ਸੋਚ ਕੇ ਇਹ ਫੈਸਲਾ ਕੀਤਾ ਹੈ। ਤੂੰ ਜਾ ਕੇ ਗੱਲ ਕਰ ਆ, ਸਭ ਠੀਕ ਹੋ ਜਾਵੇਗਾ। ਮੰਗਲ ਬੋਲਿਆ, ਕੀ ਮਾਂ, ਤੁਸੀਂ ਕਿਉਂ ਉੱਥੇ ਗੱਲ ਕੀਤੀ? ਮੈਂ ਨਹੀਂ ਜਾਵਾਂਗਾ। ਜਦੋਂ ਸਾਡਾ ਖੁਦ ਦਾ ਖੇਤ ਹੈ ਤਾਂ ਅਸੀਂ ਦੂਜਿਆਂ ਦੇ ਕੋਲ ਕੰਮ ਕਰਨ ਲਈ ਕਿਉਂ ਜਾਈਏ? ਅਸੀਂ ਗਰੀਬ ਹੀ ਸਹੀ, ਪਰ ਹੱਥੀਂ ਮਿਹਨਤ ਕਰਕੇ ਖਾਣ ਵਾਲੇ ਹਾਂ। ਅਸੀਂ ਆਪਣੀ ਮਿੱਟੀ ਵਿੱਚ ਪਲੇ ਹਾਂ, ਉਸੇ ਵਿੱਚ ਹੀ ਆਪਣਾ ਪਸੀਨਾ ਬਹਾਵਾਂਗੇ, ਚਾਹੇ ਜਿੰਨੀਆਂ ਵੀ ਮੁਸ਼ਕਲਾਂ ਹੋਣ। ਮਾਂ, ਅਸੀਂ ਆਪਣੀ ਹੀ ਜ਼ਮੀਨ ਵਿੱਚ ਮਿਹਨਤ ਕਰਾਂਗੇ, ਕਿਸੇ ਹੋਰ ਦੀ ਨੌਕਰੀ ਨਹੀਂ ਕਰਾਂਗੇ। ਮੰਗਲ ਦੀ ਮਾਂ ਬੋਲੀ ਕਿ ਪੁੱਤ, ਉਸ ਬੰਜਰ ਜ਼ਮੀਨ ਵਿੱਚ ਕੀ ਉਗਾਏਂਗਾ ਤੇ ਕੀ ਖਾਏਂਗਾ? ਉਹ ਜ਼ਮੀਨ ਤਾਂ ਹੁਣ ਬਿਲਕੁਲ ਬੇਕਾਰ ਹੋ ਚੁੱਕੀ ਹੈ। ਮੈਂ ਜਾਣਦੀ ਹਾਂ ਬੇਟਾ, ਤੇਰਾ ਹੌਸਲਾ ਬਹੁਤ ਵੱਡਾ ਹੈ, ਪਰ ਹੌਸਲੇ ਨਾਲ ਪੇਟ ਨਹੀਂ ਭਰਦਾ। ਤੂੰ ਮੇਰੀ ਗੱਲ ਮੰਨ ਲੈ, ਉਹ ਜ਼ਿਮੀਂਦਾਰ ਘੱਟੋ ਘੱਟ ਤੈਨੂੰ ਰੋਜ਼ ਦੀ ਰੋਟੀ ਤਾਂ ਦੇ ਹੀ ਦੇਣਗੇ। ਆਪਣੀ ਜਿੱਦ ਛੱਡ ਦੇ, ਤੂੰ ਥੱਕ ਜਾਵੇਂਗਾ, ਪਰ ਉਹ ਜ਼ਮੀਨ ਤੈਨੂੰ ਕੁਝ ਨਹੀਂ ਦੇਵੇਗੀ। ਮੰਗਲ ਬੋਲਿਆ, ਕੀ ਮਾਂ, ਤੂੰ ਬੇਕਾਰ ਵਿੱਚ ਹੀ ਇੰਨੀ ਪਰੇਸ਼ਾਨ ਹੋ ਰਹੀ ਹੈ। ਦੇਖੀਂ, ਇੱਕ ਦਿਨ ਅਸੀਂ ਉਸੇ ਜ਼ਮੀਨ ਵਿੱਚੋਂ ਸੋਨਾ ਕੱਢਾਂਗੇ, ਸੋਨਾ। ਇਹ ਜ਼ਮੀਨ ਹੀ ਸਾਡੀ ਸਭ ਤੋਂ ਵੱਡੀ ਤਾਕਤ ਬਣੇਗੀ। ਮੰਗਲ ਬਹੁਤ ਹੀ ਮਿਹਨਤੀ ਤੇ ਇਮਾਨਦਾਰ ਕਿਸਾਨ ਸੀ। ਉਹ ਇੱਕ ਆਤਮ ਵਿਸ਼ਵਾਸ ਨਾਲ ਭਰਿਆ ਹੋਇਆ ਸੀ, ਜਿਸ ਨੂੰ ਨਾ ਹਾਲਾਤਾਂ ਤੋਂ ਡਰ ਲੱਗਦਾ ਸੀ ਤੇ ਨਾ ਹੀ ਲੋਕਾਂ ਦੀਆਂ ਗੱਲਾਂ ਤੋਂ। ਹਰ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਹ ਉਸੇ ਆਤਮ ਵਿਸ਼ਵਾਸ ਨਾਲ ਉੱਠਦਾ ਤੇ ਆਪਣੇ ਖੇਤਾਂ ਨੂੰ ਚਲਾ ਜਾਂਦਾ। ਸਿਰਫ ਬੰਜਰ ਜ਼ਮੀਨ ਸੀ, ਲੇਕਿਨ ਉੱਥੇ ਉਸ ਦੇ ਸੁਪਨਿਆਂ ਦੀ ਹਰਿਆਲੀ ਛੁਪੀ ਹੋਈ ਸੀ। ਉਸ ਨੂੰ ਯਕੀਨ ਸੀ ਕਿ ਇੱਕ ਦਿਨ ਉਸ ਦੀ ਮਿੱਟੀ ਉਸ ਨੂੰ ਜ਼ਰੂਰ ਸੋਨਾ ਦੇਵੇਗੀ। ਮੰਗਲ ਖੇਤਾਂ ਵਿੱਚ ਕੰਮ ਕਰ ਹੀ ਰਿਹਾ ਸੀ ਕਿ ਉਦੋਂ ਹੀ ਉੱਥੇ ਇੱਕ ਆਦਮੀ ਆ ਕੇ ਬੋਲਿਆ ਕਿ ਮੰਗਲ ਭਰਾ, ਤੈਨੂੰ ਵੀ ਮੰਨਣਾ ਪਵੇਗਾ, ਤੂੰ ਫਿਰ ਇਸ ਬੰਜਰ ਜ਼ਮੀਨ ਵਿੱਚ ਆ ਕੇ ਮਿਹਨਤ ਕਰ ਰਿਹਾ ਹੈ। ਮੰਗਲ ਨੇ ਹੱਸਦਿਆਂ ਹੋਇਆਂ ਕਿਹਾ ਕਿ ਭਾਈ, ਹੋਰ ਕੀ ਕਰਾਂ, ਜ਼ਮੀਨ ਸਾਡੇ ਤੋਂ ਜ਼ਿਆਦਾ ਮਿਹਨਤ ਕਰਵਾ ਰਹੀ ਹੈ ਤੇ ਅਸੀਂ ਕੀ ਕਰੀਏ? ਧਰਤੀ ਤਾਂ ਮਾਂ ਸਮਾਨ ਹੁੰਦੀ ਹੈ, ਉਹ ਜਿਵੇਂ ਚਾਹੇ ਸਾਨੂੰ ਕਰਨਾ ਪੈਂਦਾ ਹੈ। ਕਦੀ ਸਖਤ ਹੋ ਜਾਂਦੀ ਹੈ, ਕਦੀ ਚੁੱਪਚਾਪ ਸਭ ਕੁਝ ਸਹਿ ਲੈਂਦੀ ਹੈ, ਕਦੀ ਬੀਜ ਨੂੰ ਛੁਪਾ ਲੈਂਦੀ ਹੈ ਤੇ ਕਦੀ ਉਸ ਨੂੰ ਜ਼ਿੰਦਗੀ ਦੇ ਦਿੰਦੀ ਹੈ।
ਅਸੀਂ ਤਾਂ ਬਸ ਉਸ ਦੇ ਬੱਚੇ ਹਾਂ, ਜੋ ਉਸ ਦੇ ਰੰਗਾਂ ਨੂੰ ਅਪਣਾਉਣਾ ਜਾਣਦੇ ਹਾਂ। ਹਾਂ, ਮੈਂ ਥੱਕ ਤਾਂ ਜਾਂਦਾ ਹਾਂ, ਪਰ ਜਦੋਂ ਮਿੱਟੀ ਦੀ ਖੁਸ਼ਬੂ ਆਉਂਦੀ ਹੈ ਤਾਂ ਸਾਰੀ ਥਕਾਨ ਉਤਰ ਜਾਂਦੀ ਹੈ। ਉਮੀਦ ਹੈ ਇਹ ਮਾਂ ਸਾਨੂੰ ਖਾਲੀ ਹੱਥ ਵਾਪਸ ਨਹੀਂ ਭੇਜੇਗੀ। ਬਸ ਥੋੜ੍ਹਾ ਹੋਰ ਸਬਰ, ਥੋੜ੍ਹਾ ਵਿਸ਼ਵਾਸ ਰੱਖਣ ਦੀ ਜ਼ਰੂਰਤ ਹੈ। ਉਸ ਆਦਮੀ ਨੇ ਕਿਹਾ, ਤੁਹਾਡੇ ਵਰਗਾ ਮੂਰਖ ਤਾਂ ਮੈਂ ਅੱਜ ਤੱਕ ਨਹੀਂ ਦੇਖਿਆ। ਕੀ ਸੋਚ ਰਹੇ ਹੋ ਤੁਸੀਂ? ਦੁਨੀਆ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚ ਗਈ ਤੇ ਤੁਸੀਂ ਅਜੇ ਵੀ ਉਸੇ ਬੰਜਰ ਜ਼ਮੀਨ ਤੋਂ ਉਮੀਦਾਂ ਲਗਾ ਕੇ ਬੈਠੇ ਹੋ। ਉਸ ਤੋਂ ਬਾਅਦ ਦੁਪਹਿਰ ਨੂੰ ਮੰਗਲ ਥੱਕ ਹਾਰ ਕੇ ਘਰ ਪਹੁੰਚ ਜਾਂਦਾ ਹੈ ਤਾਂ ਦੇਖਦਾ ਹੈ ਕਿ ਮਾਂ ਬੁਝੇ ਹੋਏ ਚੁੱਲ੍ਹੇ ਕੋਲ ਚੁੱਪਚਾਪ ਬੈਠੀ ਸੀ। ਮੰਗਲ ਨੇ ਪੁੱਛਿਆ, ਕੀ ਹੋਇਆ ਮਾਂ, ਤੂੰ ਇਸ ਤਰ੍ਹਾਂ ਕਿਉਂ ਬੈਠੀ ਹੈ? ਖਾਣਾ ਕਿਉਂ ਨਹੀਂ ਬਣਾਇਆ? ਕੀ ਗੱਲ ਹੈ? ਤੇ ਮੰਗਲ ਦੀ ਮਾਂ ਕਹਿੰਦੀ, ਪੁੱਤ, ਚੁੱਲ੍ਹਾ ਬਾਲਣ ਲਈ ਸਾਡੇ ਕੋਲ ਲੱਕੜੀਆਂ ਨਹੀਂ ਹਨ, ਇਸ ਲਈ ਚੁੱਲ੍ਹਾ ਕਿਵੇਂ ਬਲੇਗਾ? ਤੇ ਮੰਗਲ ਕਹਿੰਦਾ, ਬਸ ਇੰਨੀ ਜਿਹੀ ਗੱਲ ਹੈ ਮਾਂ, ਮੈਂ ਜੰਗਲ ਵਿੱਚ ਜਾ ਕੇ ਲੱਕੜੀਆਂ ਲੈ ਆਉਂਦਾ ਹਾਂ। ਮੰਗਲ ਲੱਕੜੀਆਂ ਲਿਆਉਣ ਲਈ ਜੰਗਲ ਚਲਾ ਜਾਂਦਾ ਹੈ। ਬਹੁਤ ਤੇਜ਼ ਧੁੱਪ ਹੁੰਦੀ ਹੈ। ਥੱਕਿਆ ਪਹਿਲਾਂ ਤੋਂ ਹੀ ਬਹੁਤ ਸੀ ਤੇ ਸਾਰਾ ਸਰੀਰ ਦੁਖ ਰਿਹਾ ਸੀ, ਫਿਰ ਵੀ ਉਸਦੇ ਕਦਮ ਰੁਕੇ ਨਹੀਂ। ਜੰਗਲ ਵਿੱਚ ਪਹੁੰਚ ਕੇ ਉਹ ਇੱਧਰ ਉੱਧਰ ਦੇਖਦਾ ਹੈ, ਫਿਰ ਇੱਕ ਸੁੱਕਾ ਦਰਖਤ ਲੱਭਦਾ ਹੈ ਤੇ ਉਸ ਨਾਲੋਂ ਲੱਕੜੀਆਂ ਕੱਟਣ ਲੱਗਦਾ ਹੈ। ਕੁਝ ਹੀ ਦੇਰ ਵਿੱਚ ਉਸ ਨੇ ਲੱਕੜੀਆਂ ਕੱਟ ਕੇ ਅਤੇ ਉਹਨਾਂ ਦੀ ਗਠੜੀ ਸਿਰ ਤੇ ਰੱਖ ਕੇ ਤੇਜ਼ ਕਦਮਾਂ ਨਾਲ ਅੱਗੇ ਵਧ ਰਿਹਾ ਸੀ ਕਿ ਉਦੋਂ ਹੀ ਅਸਮਾਨ ਵਿੱਚ ਅਚਾਨਕ ਕਾਲੇ ਬੱਦਲ ਛਾ ਜਾਂਦੇ ਹਨ ਤੇ ਫਿਰ ਤੇਜ਼ ਬਾਰਿਸ਼ ਹੋਣ ਲੱਗਦੀ ਹੈ। ਤੇ ਮੰਗਲ ਕਹਿੰਦਾ ਹੈ, ਹੇ ਪਰਮਾਤਮਾ, ਹੁਣ ਤਾਂ ਹੋ ਗਿਆ ਸਤਿਆਨਾਸ਼। ਸਮਝ ਨਹੀਂ ਆ ਰਹੀ ਕਿ ਹੁਣ ਭਿੱਜਦੇ ਹੋਏ ਕੱਪੜਿਆਂ ਨੂੰ ਬਚਾਵਾਂ ਜਾਂ ਫਿਰ ਲੱਕੜੀਆਂ ਨੂੰ। ਹੁਣ ਮੈਂ ਕੀ ਕਰਾਂ? ਇਹ ਬਾਰਿਸ਼ ਤਾਂ ਹੋਰ ਤੇਜ਼ ਹੁੰਦੀ ਜਾ ਰਹੀ ਹੈ। ਪਾਣੀ ਦੀ ਇੱਕ ਇੱਕ ਬੂੰਦ ਬੌਛਾਰ ਬਣ ਚੁੱਕੀ ਹੈ। ਮੰਗਲ ਦੀਆਂ ਅੱਖਾਂ ਵਿੱਚ ਜਲਨ ਸੀ, ਹੱਥ ਕੰਬ ਰਹੇ ਸਨ। ਪਰ ਉਦੋਂ ਉਸ ਨੂੰ ਦੂਰ ਤੋਂ ਇੱਕ ਝੌਂਪੜੀ ਦਿਖਾਈ ਦਿੱਤੀ ਤਾਂ ਗਠੜੀ ਨੂੰ ਕੱਸ ਕੇ ਫੜ ਝੌਂਪੜੀ ਕੋਲ ਪਹੁੰਚ ਜਾਂਦਾ ਹੈ। ਮੰਗਲ ਉੱਥੇ ਦੇਖਦਾ ਹੈ ਕਿ ਇੱਕ ਬੁੱਢਾ ਵਿਅਕਤੀ ਝੌਂਪੜੀ ਦੇ ਕੋਨੇ ਵਿੱਚ ਬੈਠਾ ਹੋਇਆ ਹੈ। ਉਹ ਬੁੱਢਾ ਵਿਅਕਤੀ ਮੰਗਲ ਨੂੰ ਦੇਖ ਕੇ ਬੋਲਦਾ ਹੈ, ਆਓ ਬੇਟਾ, ਅੰਦਰ ਆਓ, ਜੇਕਰ ਭਿੱਜ ਗਿਆ ਤਾਂ ਬਿਮਾਰ ਹੋ ਜਾਏਗਾ। ਮੰਗਲ ਬਾਰਿਸ਼ ਰੁਕਣ ਤੱਕ ਉੱਥੇ ਹੀ ਠਹਿਰ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਬਾਰਿਸ਼ ਰੁਕ ਜਾਂਦੀ ਹੈ ਤੇ ਮੰਗਲ ਬੋਲਦਾ ਹੈ, ਠੀਕ ਹੈ ਚਾਚਾ, ਮੈਂ ਚੱਲਦਾ ਹਾਂ, ਬਾਰਿਸ਼ ਰੁਕ ਗਈ ਹੈ, ਮੇਰੀ ਮਾਂ ਮੇਰਾ ਇੰਤਜ਼ਾਰ ਕਰ ਰਹੀ ਹੋਵੇਗੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੁੱਢੇ ਵਿਅਕਤੀ ਨੇ ਕਿਹਾ, ਠੀਕ ਹੈ ਬੇਟਾ, ਹੁਣ ਤੂੰ ਜਲਦੀ ਜਲਦੀ ਜਾ, ਕਿਤੇ ਬਾਰਿਸ਼ ਫਿਰ ਤੋਂ ਨਾ ਹੋਣ ਲੱਗ ਪਵੇ। ਮੰਗਲ ਲੱਕੜੀਆਂ ਲੈ ਕੇ ਘਰ ਵਾਪਸ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਘਰ ਦੇ ਵਿੱਚ ਪਿੰਡੋਂ ਇੱਕ ਔਰਤ ਆਈ ਹੋਈ ਸੀ। ਉਹ ਔਰਤ ਮੰਗਲ ਨੂੰ ਦੇਖਦਿਆਂ ਹੀ ਬੋਲੀ ਕਿ ਮੰਗਲ ਪੁੱਤ, ਮੈਂ ਤੇਰੇ ਲਈ ਇੱਕ ਕੁੜੀ ਵੇਖੀ ਹੈ, ਮੇਰੀ ਮੰਨ ਤੇ ਇੱਕ ਵਧੀਆ ਜਿਹਾ ਕੰਮ ਦੇਖ ਲਾ, ਕਿਉਂਕਿ ਕੋਈ ਵੀ ਪਿਓ ਆਪਣੀ ਧੀ ਇਹੋ ਜਿਹੇ ਲੜਕੇ ਨੂੰ ਨਹੀਂ ਦੇਵੇਗਾ ਜੋ ਮਿਹਨਤ ਤਾਂ ਕਰਦਾ ਹੈ, ਲੇਕਿਨ ਇੱਕ ਇਹੋ ਜਿਹੀ ਬੰਜਰ ਜ਼ਮੀਨ ਤੇ ਜਿਸ ਦਾ ਕੋਈ ਫਾਇਦਾ ਨਹੀਂ। ਮੰਗਲ ਬੋਲਿਆ, ਚਾਚੀ, ਮੈਂ ਅਜੇ ਵਿਆਹ ਨਹੀਂ ਕਰਵਾਵਾਂਗਾ, ਪਹਿਲਾਂ ਕੁਝ ਕਮਾਵਾਂਗਾ, ਕੁਝ ਬਚਾਵਾਂਗਾ, ਥੋੜ੍ਹੇ ਪੈਸੇ ਜੋੜ ਲਵਾਂ, ਫਿਰ ਵਿਆਹ ਕਰਵਾਵਾਂਗਾ, ਕਿਉਂਕਿ ਵਿਆਹ ਕਰਵਾਉਣ ਲਈ ਸਿਰਫ ਪਤਨੀ ਹੀ ਨਹੀਂ ਬਲਕਿ ਰੋਟੀ ਵੀ ਚਾਹੀਦੀ ਹੈ। ਵਿਆਹ ਸਿਰਫ ਗੱਲਾਂ ਨਾਲ ਨਹੀਂ ਹੋ ਜਾਂਦਾ ਤੇ ਸਿਰ ਤੇ ਛੱਤ ਵੀ ਚਾਹੀਦੀ ਹੈ। ਉਸ ਔਰਤ ਨੇ ਕਿਹਾ, ਗੱਲ ਤਾਂ ਤੇਰੀ ਠੀਕ ਹੈ ਪੁੱਤਰ, ਲੇਕਿਨ ਉਮਰ ਵੀ ਤਾਂ ਤੇਰੀ ਨਿਕਲਦੀ ਜਾ ਰਹੀ ਹੈ। ਤੂੰ ਕੀ ਸਾਰੀ ਉਮਰ ਕੁਆਰਾ ਹੀ ਬੈਠਾ ਰਹੇਂਗਾ? ਜਦੋਂ ਤੱਕ ਉਸ ਜ਼ਮੀਨ ਬੰਜਰ ਨਾਲ ਮੱਥਾ ਮਾਰਦਾ ਰਹੇਂਗਾ, ਉੱਥੇ ਹੋਣਾ ਤਾਂ ਕੁਝ ਹੈ ਨਹੀਂ ਅਤੇ ਤੇਰੀ ਮਾਂ ਕਦੋਂ ਤੱਕ ਖੁਦ ਖਾਣਾ ਬਣਾਉਂਦੀ ਰਹੇਗੀ? ਉਦੋਂ ਦਾ ਉਦੋਂ ਦੇਖਾਂਗੇ ਤੇ ਤੁਸੀਂ ਦੇਖਣਾ ਇੱਕ ਦਿਨ ਇਹੀ ਜ਼ਮੀਨ ਸਾਰੇ ਪਿੰਡ ਵਿੱਚੋਂ ਸਾਰਿਆਂ ਤੋਂ ਜ਼ਿਆਦਾ ਉਪਜਾਊ ਹੋਵੇਗੀ। ਉਸ ਔਰਤ ਨੇ ਕਿਹਾ, ਚਲੋ ਮੈਂ ਚੱਲਦੀ ਹਾਂ, ਇਸ ਮੂਰਖ ਨੂੰ ਸਮਝਾਉਣਾ ਮਤਲਬ ਮੱਝ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਅਤੇ ਉਸ ਔਰਤ ਦੇ ਜਾਣ ਤੋਂ ਬਾਅਦ ਮੰਗਲ ਦੀ ਮਾਂ ਨੇ ਕਿਹਾ ਕਿ ਮੰਗਲ, ਤੂੰ ਥੋੜ੍ਹੀ ਦੇਰ ਚੁੱਪ ਨਹੀਂ ਰਹਿ ਸਕਦਾ ਸੀ? ਪਤਾ ਨਹੀਂ ਉਸ ਜ਼ਮੀਨ ਵਿੱਚੋਂ ਤੈਨੂੰ ਕੀ ਮਿਲੇਗਾ, ਤੂੰ ਤਾਂ ਉਸ ਪਿੱਛੇ ਆਪਣੀ ਜਾਨ ਦੇਣ ਨੂੰ ਵੀ ਤਿਆਰ ਹੈ। ਆ ਲੈ ਫੜ, ਖਾਣਾ ਖਾ ਲੈ ਤੇ ਥੋੜ੍ਹੀ ਦੇਰ ਆਰਾਮ ਕਰ। ਮੰਗਲ ਨੇ ਕਿਹਾ, ਮਾਂ, ਤੂੰ ਬਾਕੀ ਸਾਰੀਆਂ ਗੱਲਾਂ ਨੂੰ ਚੁੱਲ੍ਹੇ ਵਿੱਚ ਪਾ ਤੇ ਮੇਰੇ ਕੋਲ ਬੈਠ ਕੇ ਸ਼ਾਂਤੀ ਨਾਲ ਖਾਣਾ ਖਾ। ਮੰਗਲ ਮਾਂ ਦੇ ਨਾਲ ਬੈਠ ਕੇ ਖਾਣਾ ਖਾਣ ਲੱਗਾ। ਉਸ ਦੇ ਚਿਹਰੇ ਤੇ ਸਾਰੇ ਦਿਨ ਦੀ ਥਕਾਵਟ ਜ਼ਰੂਰ ਸੀ, ਲੇਕਿਨ ਮਾਂ ਦੇ ਨਾਲ ਬੈਠ ਕੇ ਰੋਟੀ ਖਾ ਕੇ ਉਸ ਨੂੰ ਬਹੁਤ ਸਕੂਨ ਮਿਲਦਾ ਸੀ। ਇਸ ਵਾਰ ਮੰਗਲ ਨੇ ਆਪਣੇ ਖੇਤ ਝੋਨਾ ਲਗਾ ਦਿੱਤਾ ਤੇ ਇੱਕ ਦਿਨ ਫਿਰ ਮੰਗਲ ਆਪਣੇ ਖੇਤ ਵਿੱਚ ਜਾ ਕੇ ਇੱਕ ਰੁੱਖ ਦੇ ਥੱਲੇ ਬੈਠਿਆ ਤੇ ਆਪਣੇ ਆਪ ਨੂੰ ਕਹਿਣ ਲੱਗਾ ਕਿ ਸਾਰਿਆਂ ਦੀਆਂ ਜ਼ਮੀਨਾਂ ਵਿੱਚੋਂ ਵਧੀਆ ਫਸਲ ਨਿਕਲ ਰਹੀ ਹੈ, ਮੇਰੀ ਹੀ ਜ਼ਮੀਨ ਖਾਲੀ ਪਈ ਹੈ। ਕਦੀ-ਕਦੀ ਸਭ ਤੋਂ ਚੰਗੇ ਬੀਜਾਂ ਨੂੰ ਉੱਗਣ ਵਿੱਚ ਥੋੜ੍ਹਾ ਵਕਤ ਲੱਗਦਾ ਹੈ। ਮੰਗਲ, ਤੂੰ ਬਸ ਮਿਹਨਤ ਕਰਦਾ ਰਹਿ, ਪਰਮਾਤਮਾ ਦੇਖ ਰਿਹਾ ਹੈ। ਮੰਗਲ ਇਹ ਸਭ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਸੀ। ਉਦੋਂ ਹੀ ਉੱਥੇ ਪਿੰਡ ਦਾ ਇੱਕ ਆਦਮੀ ਆਇਆ ਤੇ ਤਾਨਾ ਮਾਰਦੇ ਹੋਏ ਮੰਗਲ ਨੂੰ ਬੋਲਿਆ, ਕੀ ਹੋਇਆ ਮੰਗਲ, ਅਜੇ ਤੱਕ ਤੇਰੀ ਜ਼ਮੀਨ ਵਿੱਚੋਂ ਸੋਨਾ ਨਹੀਂ ਨਿਕਲਿਆ? ਲੱਗਦਾ ਹੈ ਕਿ ਇਸ ਸਾਲ ਵੀ ਤੇਰੀ ਜ਼ਮੀਨ ਬੰਜਰ ਹੀ ਰਹੇਗੀ। ਇੰਨਾ ਕਹਿ ਕੇ ਉਹ ਹੱਸਦਾ ਹੋਇਆ ਉੱਥੋਂ ਚਲਾ ਗਿਆ। ਉਸ ਦੀਆਂ ਇਹੋ ਜਿਹੀਆਂ ਗੱਲਾਂ ਤੋਂ ਮੰਗਲ ਬਹੁਤ ਦੁਖੀ ਹੋਇਆ ਤੇ ਉਸ ਨੂੰ ਗੁੱਸਾ ਵੀ ਆਇਆ।
ਉਸ ਤੋਂ ਬਾਅਦ ਮੰਗਲ ਗੁੱਸੇ ਵਿੱਚ ਕੁਹਾੜੀ ਚੁੱਕ ਕੇ ਜੰਗਲ ਵੱਲ ਤੁਰ ਪਿਆ। ਚਲਦਿਆਂ ਚਲਦਿਆਂ ਜੰਗਲ ਦੇ ਬਹੁਤ ਅੰਦਰ ਤੱਕ ਚਲਾ ਗਿਆ। ਮੰਗਲ ਨੇ ਕੁਹਾੜੀ ਚੁੱਕੀ ਤੇ ਗੁੱਸੇ ਵਿੱਚ ਲੱਕੜਾਂ ਵੱਢਣ ਲੱਗਾ, ਜਿਵੇਂ ਕਿ ਹਰ ਲੱਕੜੀ ਉੱਤੇ ਆਪਣਾ ਗੁੱਸਾ ਤੇ ਦੁੱਖ ਕੱਢ ਰਿਹਾ ਹੋਵੇ। ਮੰਗਲ ਨੇ ਜਦੋਂ ਲੱਕੜੀਆਂ ਬੰਨ੍ਹ ਲਈਆਂ ਤੇ ਵਾਪਸ ਜਾਣ ਲਈ ਮੁੜਿਆ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਹ ਰਸਤਾ ਭੁੱਲ ਚੁੱਕਿਆ ਹੈ। ਉਸ ਨੇ ਇੱਧਰ-ਉੱਧਰ ਦੇਖਿਆ ਤਾਂ ਚਾਰੇ ਪਾਸੇ ਇੱਕੋ ਜਿਹੇ ਰੁੱਖ ਤੇ ਇੱਕੋ ਜਿਹੀਆਂ ਹੀ ਪਗਡੰਡੀਆਂ ਦਿਖ ਰਹੀਆਂ ਸਨ। ਹੁਣ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕਿਸ ਤਰ੍ਹਾਂ ਵਾਪਸ ਜਾਵੇ। ਮੰਗਲ ਰਸਤਾ ਲੱਭਦਾ ਹੋਇਆ ਅੱਗੇ ਵਧਦਾ ਗਿਆ। ਚਾਰੇ ਪਾਸੇ ਸੰਘਣਾ ਜੰਗਲ ਸੀ, ਰੁੱਖਾਂ ਦੀਆਂ ਟਾਹਣੀਆਂ ਇੱਕ ਦੂਜੇ ਨਾਲ ਉਲਝੀਆਂ ਹੋਈਆਂ ਸੀ ਅਤੇ ਜ਼ਮੀਨ ਉੱਤੇ ਸੁੱਕੀਆਂ ਪੱਤੀਆਂ ਦੀਆਂ ਪਰਤਾਂ ਵਿਛੀਆਂ ਹੋਈਆਂ ਸਨ। ਹਰ ਮੋੜ, ਹਰ ਰੁੱਖ ਉਸ ਨੂੰ ਇੱਕੋ ਜਿਹਾ ਲੱਗ ਰਿਹਾ ਸੀ। ਉਦੋਂ ਹੀ ਉਸ ਦੇ ਸਾਹਮਣੇ ਹਲਕੀ ਜਿਹੀ ਧੁੰਦ ਵਿੱਚ ਉਹੀ ਬੁੱਢਾ ਵਿਅਕਤੀ ਫਿਰ ਉਸ ਨੂੰ ਦਿਖਾਈ ਦਿੱਤਾ। ਮੰਗਲ ਨੇ ਉਸ ਤੋਂ ਪੁੱਛਿਆ ਕਿ ਚਾਚਾ, ਤੁਸੀਂ ਇੱਥੇ ਕਿਵੇਂ? ਮੈਂ ਰਸਤਾ ਭੁੱਲ ਗਿਆ ਭੁੱਲ ਗਿਆ ਹਾਂ, ਕੀ ਤੁਸੀਂ ਮੈਨੂੰ ਰਸਤਾ ਦੱਸ ਸਕਦੇ ਹੋ? ਉਸ ਬੁੱਢੇ ਵਿਅਕਤੀ ਨੇ ਕਿਹਾ, ਹਾਂ ਬੇਟਾ, ਚੱਲ, ਮੈਂ ਤੈਨੂੰ ਰਸਤਾ ਦਿਖਾ ਦਿੰਦਾ ਹਾਂ। ਮੰਗਲ ਉਸ ਦੇ ਨਾਲ ਤੁਰਨ ਲੱਗ ਪੈਂਦਾ ਹੈ ਤੇ ਚੱਲਦਿਆਂ ਹੋਇਆਂ ਮੰਗਲ ਉਸ ਤੋਂ ਪੁੱਛਦਾ ਹੈ ਕਿ ਚਾਚਾ, ਤੁਸੀਂ ਇੰਨੇ ਸੰਘਣੇ ਜੰਗਲ ਵਿੱਚ ਕੀ ਕਰ ਰਹੇ ਸੀ? ਬੁੱਢੇ ਨੇ ਕਿਹਾ, ਬੇਟਾ, ਮੇਰਾ ਘਰ ਇੱਥੇ ਕੋਲ ਹੀ ਹੈ। ਮੈਂ ਜਵਾਨੀ ਦੇ ਦਿਨਾਂ ਵਿੱਚ ਵੀ ਇੱਥੇ ਲੱਕੜੀਆਂ ਲੈਣ ਆਉਂਦਾ ਰਿਹਾ ਹਾਂ। ਹੁਣ ਬੁਢਾਪਾ ਆ ਚੁੱਕਿਆ ਹੈ, ਮੇਰਾ ਸਰੀਰ ਵੀ ਸਾਥ ਨਹੀਂ ਦਿੰਦਾ। ਮੈਂ ਇਕੱਲੇ ਨੇ ਆਪਣੀ ਬੇਟੀ ਦਾ ਪਾਲਣ ਪੋਸ਼ਣ ਕੀਤਾ ਹੈ। ਉਸ ਦੀ ਮਾਂ ਤਾਂ ਬਹੁਤ ਪਹਿਲਾਂ ਇਸ ਦੁਨੀਆ ਤੋਂ ਜਾ ਚੁੱਕੀ ਸੀ। ਮੈਂ ਉਸ ਨੂੰ ਪੜ੍ਹਾਇਆ ਲਿਖਾਇਆ ਤੇ ਹੁਣ ਉਸ ਦੇ ਵਿਆਹ ਦੀ ਗੱਲ ਆਈ ਤਾਂ ਕੋਈ ਵੀ ਗਰੀਬ ਦੀ ਧੀ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ। ਥੋੜ੍ਹੀ ਦੂਰ ਚੱਲਣ ਤੋਂ ਬਾਅਦ ਬੁੱਢਾ ਆਦਮੀ ਥੱਕ ਜਾਂਦਾ ਹੈ, ਇਸ ਲਈ ਦੋਵੇਂ ਇੱਕ ਰੁੱਖ ਦੇ ਥੱਲੇ ਬੈਠ ਜਾਂਦੇ ਹਨ। ਮੰਗਲ ਇੱਕ ਪੱਥਰ ਤੇ ਬੈਠ ਜਾਂਦਾ ਹੈ ਤੇ ਬੁੱਢਾ ਆਦਮੀ ਵੀ ਕੋਲ ਹੀ ਜ਼ਮੀਨ ਤੇ ਥੱਕਿਆ ਹੋਇਆ ਬੈਠ ਜਾਂਦਾ ਹੈ। ਦੋਵਾਂ ਦੀਆਂ ਅੱਖਾਂ ਕਿਸੇ ਉਮੀਦ ਵਿੱਚ ਖੋਈਆਂ ਹੋਈਆਂ ਸਨ। ਇੱਕ ਆਪਣੀ ਬੰਜਰ ਜ਼ਮੀਨ ਤੋਂ ਦੁਖੀ ਤੇ ਦੂਜਾ ਧੀ ਦੇ ਭਵਿੱਖ ਦੀ ਚਿੰਤਾ ਵਿੱਚ ਡੁੱਬਿਆ ਹੋਇਆ ਸੀ। ਉਦੋਂ ਹੀ ਬੁੱਢੇ ਆਦਮੀ ਨੇ ਲੰਬਾ ਸਾਹ ਲੈ ਕੇ ਹੌਲੀ ਜਿਹੀ ਪੁੱਛਿਆ, ਬੇਟਾ, ਮੈਂ ਤੇਰੇ ਨਾਲ ਇੰਨੇ ਸਵਾਲ ਕੀਤੇ, ਆਪਣਾ ਦਰਦ ਵੀ ਸੁਣਾਇਆ, ਪਰ ਤੇਰੇ ਤੋਂ ਤੇਰਾ ਨਾਮ ਨਹੀਂ ਪੁੱਛਿਆ। ਤੂੰ ਕੀ ਕਰਦਾ ਹੈ? ਮੰਗਲ ਨੇ ਕਿਹਾ, ਚਾਚਾ, ਮੇਰਾ ਨਾਮ ਮੰਗਲ ਹੈ। ਮੈਂ ਨਾਲ ਦੇ ਹੀ ਪਿੰਡ ਵਿੱਚ ਰਹਿੰਦਾ ਹਾਂ ਤੇ ਇੱਕ ਕਿਸਾਨ ਹਾਂ। ਪਰ ਸੱਚ ਕਹਾਂ ਤਾਂ ਇਸ ਵਾਰ ਖੇਤਾਂ ਵਿੱਚ ਝੋਨਾ ਲਗਾਇਆ ਸੀ, ਪਰ ਕੁਝ ਵੀ ਨਹੀਂ ਹੋਇਆ। ਸਾਰਿਆਂ ਦੇ ਖੇਤਾਂ ਵਿੱਚ ਫਸਲਾਂ ਲਹਿਰਾ ਰਹੀਆਂ ਹਨ, ਪਰ ਮੇਰੀ ਜ਼ਮੀਨ ਜਿਵੇਂ ਮੇਰੇ ਨਾਲ ਰੁੱਸ ਗਈ ਹੋਵੇ। ਇਸ ਲਈ ਮੈਂ ਅੱਜ ਗੁੱਸੇ ਵਿੱਚ ਜੰਗਲ ਨੂੰ ਤੁਰ ਪਿਆ ਲੱਕੜੀਆਂ ਵੱਢਣ ਲਈ। ਬੁੱਢੇ ਇਨਸਾਨ ਨੇ ਮੰਗਲ ਦੀਆਂ ਗੱਲਾਂ ਸੁਣੀਆਂ ਤੇ ਫਿਰ ਕਿਹਾ, ਸਭ ਠੀਕ ਹੋ ਜਾਏਗਾ ਬੇਟਾ, ਤੂੰ ਪਰੇਸ਼ਾਨ ਨਾ ਹੋ। ਤੂੰ ਮੈਨੂੰ ਬਹੁਤ ਮਿਹਨਤੀ ਇਨਸਾਨ ਲੱਗ ਰਿਹਾ ਹੈ। ਇੱਕ ਗੱਲ ਕਹਾਂ?
ਮੰਗਲ ਬੋਲਿਆ, ਹਾਂਜੀ ਚਾਚਾ, ਬੋਲੋ, ਕੀ ਕਹਿਣਾ ਹੈ? ਬੁੱਢੇ ਆਦਮੀ ਨੇ ਕਿਹਾ ਕਿ ਤੂੰ ਮੇਰੀ ਧੀ ਨਾਲ ਵਿਆਹ ਕਰਵਾਏਂਗਾ? ਮੈਂ ਜਾਣਦਾ ਹਾਂ ਮੈਂ ਬਹੁਤ ਗਰੀਬ ਹਾਂ, ਕੁਝ ਨਹੀਂ ਦੇ ਸਕਦਾ, ਪਰ ਤੇਰੇ ਵਰਗੇ ਭਲੇ ਇਨਸਾਨ ਨੂੰ ਵੇਖ ਕੇ ਦਿਲ ਕਹਿੰਦਾ ਹੈ ਕਿ ਸ਼ਾਇਦ ਮੇਰੀ ਬੇਟੀ ਦੀ ਜ਼ਿੰਦਗੀ ਸੁਧਰ ਜਾਵੇ। ਮੈਂ ਤੇਰਾ ਅਹਿਸਾਨਮੰਦ ਰਹਾਂਗਾ। ਪਤਾ ਨਹੀਂ ਕਦੋਂ ਇਹ ਸਰੀਰ ਮੇਰਾ ਸਾਥ ਛੱਡ ਦੇਵੇ ਬੇਟਾ, ਇਸ ਲਈ ਪੁੱਛ ਰਿਹਾ ਹਾਂ। ਬੁੱਢੇ ਆਦਮੀ ਦੀ ਗੱਲ ਸੁਣ ਕੇ ਮੰਗਲ ਜਿਵੇਂ ਇੱਕਦਮ ਹੈਰਾਨ ਰਹਿ ਗਿਆ। ਉਸ ਦੇ ਚਿਹਰੇ ਤੇ ਕਈ ਰੰਗ ਆਉਣ ਲੱਗੇ। ਹੈਰਾਨੀ, ਝਿਜਕ, ਘਬਰਾਹਟ, ਜ਼ਿੰਮੇਦਾਰੀਆਂ ਅਤੇ ਆਤਮ ਸਨਮਾਨ ਸਭ ਕੁਝ ਉਹਦੇ ਚਿਹਰੇ ਤੇ ਦਿਖਾਈ ਦੇਣ ਲੱਗਿਆ। ਉਸ ਨੇ ਤੁਰੰਤ ਆਪਣੇ ਆਪ ਨੂੰ ਸੰਭਾਲਿਆ ਤੇ ਕਿਹਾ, ਨਹੀਂ ਚਾਚਾ, ਮੇਰਾ ਮਤਲਬ ਇਹ ਨਹੀਂ ਸੀ। ਤੁਸੀਂ ਇਸ ਤਰ੍ਹਾਂ ਗੱਲਾਂ ਕਿਉਂ ਕਰ ਰਹੇ ਹੋ? ਮੈਂ ਤਾਂ ਅਜੇ ਤੱਕ ਇਹ ਵੀ ਨਹੀਂ ਜਾਣਦਾ ਕਿ ਮੈਂ ਆਪਣੇ ਲਈ ਕੁਝ ਕਰ ਸਕਦਾ ਹਾਂ ਜਾਂ ਨਹੀਂ। ਫਸਲ ਵੀ ਨਹੀਂ ਹੋਈ ਤੇ ਕਰਜ਼ਾ ਵੀ ਚੜ੍ਹਿਆ ਹੋਇਆ ਹੈ। ਮੈਂ ਤਾਂ ਇੰਨਾ ਵੀ ਨਹੀਂ ਕਮਾਉਂਦਾ ਕਿ ਕਿਸੇ ਹੋਰ ਨੂੰ ਖੁਸ਼ੀ ਦੇ ਸਕਾਂ। ਤੁਹਾਡੀ ਬੇਟੀ ਦੀ ਕਿਸਮਤ ਮੇਰੇ ਨਾਲੋਂ ਵਧੀਆ ਮੁੰਡੇ ਨਾਲ ਜੁੜਨੀ ਚਾਹੀਦੀ ਹੈ, ਇੱਕ ਕਿਸੇ ਇਹੋ ਜਿਹੇ ਇਨਸਾਨ ਨਾਲ ਜੋ ਉਸ ਨੂੰ ਹਰ ਖੁਸ਼ੀ ਦੇ ਸਕੇ, ਨਾ ਕਿ ਮੇਰੇ ਵਰਗਾ ਜੋ ਇਨਸਾਨ ਅਜੇ ਤੱਕ ਆਪਣਾ ਆਪ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੁਸੀਂ ਕਿਸੇ ਵਧੀਆ ਮੁੰਡੇ ਦੀ ਤਲਾਸ਼ ਕਰੋ ਚਾਚਾ। ਮੈਂ ਬਸ ਇੱਕ ਚੰਗਾ ਇਨਸਾਨ ਬਣਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਤੀ ਬਣਨ ਦੇ ਅਜੇ ਤੱਕ ਕਾਬਿਲ ਨਹੀਂ ਹੋਇਆ। ਬੁੱਢੇ ਇਨਸਾਨ ਨੇ ਕਿਹਾ, ਬੇਟਾ, ਤੇਰੇ ਤੋਂ ਚੰਗਾ ਇਨਸਾਨ ਤਾਂ ਮੈਨੂੰ ਕਿਤੇ ਨਹੀਂ ਮਿਲ ਸਕਦਾ। ਤੂੰ ਮੈਨੂੰ ਇੱਕ ਨੇਕ ਦਿਲ ਤੇ ਮਿਹਨਤੀ ਇਨਸਾਨ ਲੱਗ ਰਿਹਾ ਹੈ। ਇੱਕ ਵਾਰ ਸੋਚ ਕੇ ਫਿਰ ਮੈਨੂੰ ਆਪਣਾ ਫੈਸਲਾ ਸੁਣਾ ਦੇਣਾ। ਮੰਗਲ ਚੁੱਪਚਾਪ ਆਪਣੇ ਘਰ ਆ ਜਾਂਦਾ ਹੈ ਤੇ ਸੋਚਾਂ ਵਿੱਚ ਡੁੱਬਿਆ ਹੋਇਆ ਬੈਠਾ ਰਹਿੰਦਾ ਹੈ। ਉਦੋਂ ਹੀ ਉਸ ਦੀ ਮਾਂ ਆ ਕੇ ਉਸ ਤੋਂ ਪੁੱਛਦੀ ਹੈ ਕਿ ਮੰਗਲ ਪੁੱਤਰ, ਕੀ ਹੋਇਆ? ਕਿਹੜੀਆਂ ਸੋਚਾਂ ਵਿੱਚ ਡੁੱਬਿਆ ਹੋਇਆ ਹੈ? ਕੋਈ ਪਰੇਸ਼ਾਨੀ ਹੈ ਤਾਂ ਮੈਨੂੰ ਦੱਸ। ਮੰਗਲ ਆਪਣੇ ਦਿਲ ਦੀ ਸਾਰੀ ਗੱਲ ਮਾਂ ਨੂੰ ਦੱਸਣ ਲੱਗਦਾ ਹੈ। ਮਾਂ, ਤੂੰ ਹੀ ਦੱਸ, ਮੈਨੂੰ ਉਸ ਲੜਕੀ ਨਾਲ ਵਿਆਹ ਕਰਵਾਉਣਾ ਚਾਹੀਦਾ ਹੈ ਜਾਂ ਨਹੀਂ? ਉਸ ਦੀ ਮਾਂ ਨੇ ਕਿਹਾ, ਬੇਟਾ, ਵਿਆਹ ਤਾਂ ਇੱਕ ਨਾ ਇੱਕ ਦਿਨ ਕਰਵਾਉਣਾ ਹੀ ਪੈਣਾ ਹੈ ਅਤੇ ਜੇਕਰ ਤੂੰ ਉਸ ਬਜ਼ੁਰਗ ਆਦਮੀ ਦੀ ਧੀ ਨਾਲ ਕਰਵਾ ਲਵੇਂਗਾ ਤਾਂ ਇਸ ਵਿੱਚ ਕੋਈ ਮਾੜੀ ਗੱਲ ਨਹੀਂ ਹੈ, ਬਲਕਿ ਇਹ ਤਾਂ ਇੱਕ ਪੁੰਨ ਵਾਲਾ ਕੰਮ ਹੈ। ਜੇਕਰ ਤੂੰ ਉਸ ਲੜਕੀ ਨਾਲ ਵਿਆਹ ਕਰਵਾਏਂਗਾ ਤਾਂ ਉਸ ਬੁੱਢੇ ਬਾਪ ਦਾ ਸਹਾਰਾ ਬਣ ਜਾਏਗਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਸਾਰੇ ਬੱਚੇ ਆਪਣੇ ਮਾਂ-ਬਾਪ ਨੂੰ ਛੱਡ ਦਿੰਦੇ ਹਨ। ਜੇਕਰ ਤੂੰ ਕਿਸੇ ਦੇ ਪਿਓ ਨੂੰ ਸਹਾਰਾ ਦੇ ਦੇਵੇਂ ਤਾਂ ਇਹ ਵਿਆਹ ਨਹੀਂ ਬਲਕਿ ਇੱਕ ਨੇਕ ਕੰਮ ਵੀ ਹੋ ਜਾਵੇਗਾ। ਮੰਗਲ ਅਤੇ ਉਸ ਦੀ ਮਾਂ ਬੁੱਢੇ ਆਦਮੀ ਦੀ ਬੇਟੀ ਨੂੰ ਮਿਲਣ ਚਲੇ ਜਾਂਦੇ ਹਨ ਅਤੇ ਇਹ ਮੁਲਾਕਾਤ ਉਹਨਾਂ ਦੇ ਜੀਵਨ ਵਿੱਚ ਇੱਕ ਨਵਾਂ ਮੋੜ ਬਣ ਚੁੱਕੀ ਸੀ। ਬੁੱਢਾ ਆਦਮੀ ਜਦੋਂ ਮੰਗਲ ਤੇ ਉਸ ਦੀ ਮਾਂ ਨੂੰ ਆਪਣੇ ਘਰ ਵਿੱਚ ਵੇਖਦਾ ਹੈ ਤਾਂ ਉਹ ਬਹੁਤ ਖੁਸ਼ ਹੁੰਦਾ ਹੈ ਤੇ ਖੁਸ਼ੀ ਨਾਲ ਕਹਿੰਦਾ ਹੈ ਕਿ ਮੰਗਲ ਬੇਟਾ, ਆਓ ਆਓ, ਭੈਣ ਜੀ ਤੁਸੀਂ ਵੀ ਆਓ, ਅੰਦਰ ਆਓ। ਉਹ ਇਹ ਮੇਰੀ ਬੇਟੀ ਹੈ ਰਜਨੀ। ਇਸ ਦਾ ਵਿਆਹ ਜੇਕਰ ਤੁਹਾਡੇ ਪੁੱਤਰ ਨਾਲ ਹੋ ਜਾਵੇ ਤਾਂ ਮੇਰੇ ਭਾਗ ਖੁੱਲ੍ਹ ਜਾਣਗੇ। ਮੰਗਲ ਦੀ ਮਾਂ ਨੇ ਕਿਹਾ, ਹਾਂਜੀ ਜ਼ਰੂਰ, ਸਾਨੂੰ ਵੀ ਤੁਹਾਡੀ ਬੇਟੀ ਵਧੀਆ ਲੱਗੀ, ਅਸੀਂ ਇਸ ਰਿਸ਼ਤੇ ਲਈ ਸਹਿਮਤ ਹਾਂ।
ਇਸ ਤੋਂ ਬਾਅਦ ਮੰਗਲ ਤੇ ਰਜਨੀ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਮੰਗਲ ਤੇ ਉਸ ਦੀ ਮਾਂ ਰਜਨੀ ਨੂੰ ਘਰ ਲੈ ਆਉਂਦੇ ਹਨ। ਹੌਲੀ-ਹੌਲੀ ਰਜਨੀ ਵੀ ਘਰ ਨੂੰ ਸੰਭਾਲਣ ਲੱਗਦੀ ਹੈ। ਕੁਝ ਦਿਨਾਂ ਬਾਅਦ ਮੰਗਲ ਫਿਰ ਤੋਂ ਆਪਣੇ ਖੇਤਾਂ ਵੱਲ ਜਾਂਦਾ ਹੈ, ਲੇਕਿਨ ਜਦੋਂ ਉਹ ਖੇਤ ਪਹੁੰਚਦਾ ਹੈ ਤਾਂ ਉਸ ਦਾ ਚਿਹਰਾ ਉਦਾਸ ਹੋਣ ਲੱਗਦਾ ਹੈ। ਚਾਰੇ ਪਾਸੇ ਹਰਿਆਲੀ ਫੈਲੀ ਹੋਈ ਸੀ, ਗੁਆਂਢੀਆਂ ਦੇ ਖੇਤ ਲਹਿਰਾ ਰਹੇ ਸਨ, ਪਰ ਮੰਗਲ ਦੇ ਖੇਤ ਵਿੱਚ ਉਹੀ ਪੁਰਾਣੀ ਸੁੱਕੀ ਮਿੱਟੀ, ਤਰੇੜਾਂ ਨਾਲ ਭਰੀ ਜ਼ਮੀਨ, ਹਵਾ ਵੀ ਜਿਵੇਂ ਚੁੱਪ ਹੈ। ਉੱਥੇ ਕੋਈ ਹਰਿਆਲੀ ਨਹੀਂ, ਕੋਈ ਨਮੀ ਨਹੀਂ, ਕੋਈ ਜੀਵਨ ਨਹੀਂ। ਮੰਗਲ ਉੱਥੇ ਖੜ੍ਹਾ ਹੋ ਜਾਂਦਾ ਹੈ ਤੇ ਮੰਗਲ ਖੇਤਾਂ ਵਿੱਚ ਇਕੱਲਾ ਬੈਠਾ ਮਿੱਟੀ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਸੋਚਾਂ ਵਿੱਚ ਡੁੱਬਿਆ ਸੀ ਕਿ ਉਦੋਂ ਹੀ ਪਿੰਡ ਦਾ ਇੱਕ ਨੌਜਵਾਨ ਉਸ ਕੋਲ ਆਉਂਦਾ ਹੈ ਤੇ ਕਹਿਣ ਲੱਗਦਾ ਹੈ, ਕੀ ਹੋਇਆ ਮੰਗਲ, ਹੁਣ ਤਾਂ ਤੂੰ ਇਸ ਜ਼ਮੀਨ ਨੂੰ ਬਖਸ਼ ਹੀ ਦੇ। ਤੂੰ ਕਿੰਨੀ ਵਾਰ ਕੋਸ਼ਿਸ਼ ਕਰ ਲਈ, ਹੁਣ ਤਾਂ ਤੇਰੀ ਘਰਵਾਲੀ ਵੀ ਆ ਗਈ ਹੈ, ਕੋਈ ਨਵਾਂ ਕੰਮ ਧੰਦਾ ਲੱਭ। ਮੰਗਲ ਚੁੱਪਚਾਪ ਉਸ ਵਿਅਕਤੀ ਦੇ ਮੂੰਹ ਵੱਲ ਵੇਖਦਾ ਹੈ। ਉਹ ਵਿਅਕਤੀ ਫਿਰ ਬੋਲਿਆ ਕਿ ਵੇਖ, ਸਾਰਿਆਂ ਦੇ ਖੇਤਾਂ ਵਿੱਚ ਹਰਿਆਲੀ ਹੈ ਤੇ ਇੱਕ ਤੇਰਾ ਹੀ ਖੇਤ ਬੰਜਰ ਪਿਆ ਹੋਇਆ ਹੈ ਤੇ ਤੂੰ ਅਜੇ ਵੀ ਇਸ ਬੰਜਰ ਜ਼ਮੀਨ ਤੋਂ ਉਮੀਦਾਂ ਲਗਾ ਕੇ ਬੈਠਾ ਹੋਇਆ ਹੈ। ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਜਦੋਂ ਕੁਝ ਨਾ ਮਿਲੇ ਤਾਂ ਸਮਝਦਾਰੀ ਇਸੇ ਵਿੱਚ ਹੀ ਹੈ ਕਿ ਰਾਹ ਬਦਲ ਲੈਣਾ ਚਾਹੀਦਾ ਹੈ। ਇੱਧਰ ਮੰਗਲ ਦੀ ਮਾਂ ਆਪਣੀ ਨੂੰਹ ਰਜਨੀ ਨੂੰ ਬੋਲੀ ਕਿ ਰਜਨੀ ਧੀਏ, ਜਰਾ ਵੇਖ ਤਾਂ, ਦੁਪਹਿਰ ਹੋ ਗਈ ਤੇ ਮੰਗਲ ਅਜੇ ਤੱਕ ਖੇਤੋਂ ਨਹੀਂ ਆਇਆ। ਸਵੇਰ ਦਾ ਗਿਆ ਹੋਇਆ ਹੈ, ਉਸਨੇ ਕੁਝ ਖਾਧਾ ਪੀਤਾ ਵੀ ਨਹੀਂ। ਤੂੰ ਖਾਣਾ ਲੈ ਕੇ ਖੇਤ ਵਿੱਚ ਜਾ ਤੇ ਉਸ ਨੂੰ ਰੋਟੀ ਦੇ ਕੇ ਆ। ਧੁੱਪ ਵੀ ਬਹੁਤ ਤੇਜ਼ ਹੈ, ਕਿਤੇ ਭੁੱਖਾ ਪਿਆਸਾ ਨਾ ਬੈਠਾ ਹੋਵੇ। ਰਜਨੀ ਨੇ ਕਿਹਾ, ਹਾਂਜੀ ਮਾਂ ਜੀ, ਮੈਂ ਹੁਣੇ ਜਾਂਦੀ ਹਾਂ। ਮੰਗਲ ਖੇਤ ਵਿੱਚ ਉਦਾਸ ਬੈਠਾ ਸੀ। ਉਦੋਂ ਉੱਥੇ ਰਜਨੀ ਰੋਟੀ ਲੈ ਕੇ ਪਹੁੰਚਦੀ ਹੈ ਤੇ ਮੰਗਲ ਨੂੰ ਕਹਿੰਦੀ ਹੈ, ਸੁਣੋ ਜੀ, ਰੋਟੀ ਲੈ ਕੇ ਆਈ ਹਾਂ, ਮਾਂ ਜੀ ਨੇ ਭੇਜੀ ਹੈ, ਕਹਿੰਦੀ ਦੁਪਹਿਰ ਹੋ ਗਈ ਤੇ ਆ ਲਓ ਰੋਟੀ ਖਾ ਲਓ। ਮੰਗਲ ਨੇ ਕਿਹਾ, ਮੈਨੂੰ ਭੁੱਖ ਨਹੀਂ ਹੈ ਰਜਨੀ, ਮੈਂ ਬਹੁਤ ਪਰੇਸ਼ਾਨ ਹਾਂ। ਦਿਨ ਰਾਤ ਇੱਕ ਕਰਕੇ ਇਸ ਜ਼ਮੀਨ ਨੂੰ ਬੀਜਿਆ ਤੇ ਅਰਦਾਸਾਂ ਕੀਤੀਆਂ, ਫਿਰ ਵੀ ਨਤੀਜਾ ਉਹੀ ਨਿਕਲਿਆ, ਸੁੰਨੀ ਜ਼ਮੀਨ ਤੇ ਸੁੰਨੇ ਸੁਪਨੇ। ਮੈਨੂੰ ਕੁਝ ਨਹੀਂ ਸਮਝ ਆ ਰਿਹਾ, ਆਖਿਰ ਕੀ ਕਮੀ ਰਹਿ ਗਈ ਮੇਰੀ ਮਿਹਨਤ ਵਿੱਚ। ਸਾਰਿਆਂ ਦੇ ਖੇਤ ਲਹਿਰਾ ਰਹੇ ਹਨ, ਹਰ ਪਾਸੇ ਹਰਿਆਲੀ ਹੈ ਤੇ ਸਾਡੇ ਖੇਤ ਇਸੇ ਤਰ੍ਹਾਂ ਬੰਜਰ ਪਏ ਹਨ, ਜਿਵੇਂ ਕੋਈ ਵੀ ਫੈਸ ਫਸਲ ਪੈਦਾ ਕਰਨ ਤੋਂ ਮਨ੍ਹਾ ਕਰ ਰਹੇ ਹੋਣ। ਆਖਿਰ ਕਿਉਂ ਸਾਡੀ ਫਸਲ ਨਹੀਂ ਹੋ ਰਹੀ? ਮੈਨੂੰ ਤਾਂ ਲੱਗਦਾ ਹੈ ਕਿ ਇਸ ਜ਼ਮੀਨ ਨੇ ਸਾਡੇ ਤੋਂ ਮੂੰਹ ਮੋੜ ਲਿਆ ਹੈ। ਹਰ ਦਿਨ ਉਮੀਦ ਲੈ ਕੇ ਆਉਂਦਾ ਹਾਂ ਤੇ ਸ਼ਾਮ ਨੂੰ ਖਾਲੀ ਹੱਥ ਵਾਪਸ ਚਲਾ ਜਾਂਦਾ ਹਾਂ। ਹੁਣ ਤਾਂ ਦਿਲ ਟੁੱਟਣ ਲੱਗਿਆ ਹੈ। ਰਜਨੀ ਅੱਗੇ ਵੱਧਦੀ ਹੈ। ਜਿਵੇਂ ਹੀ ਉਸ ਦੇ ਪੈਰ ਖੇਤਾਂ ਵਿੱਚ ਪੈਂਦੇ ਹਨ, ਮੰਗਲ ਨੂੰ ਇੱਕ ਅਜੀਬ ਜਿਹਾ ਅਹਿਸਾਸ ਹੁੰਦਾ ਹੈ, ਜਿਵੇਂ ਬੰਜਰ ਜ਼ਮੀਨ ਵਿੱਚ ਜਾਨ ਆ ਗਈ ਹੋਵੇ, ਜਿਵੇਂ ਹਵਾ ਵਿੱਚ ਇੱਕ ਨਵੀਂ ਖੁਸ਼ਬੂ ਘੁਲ ਗਈ ਹੋਵੇ ਤੇ ਇੱਕ ਪਲ ਲਈ ਉਹ ਸਭ ਕੁਝ ਭੁੱਲ ਜਾਂਦਾ ਹੈ, ਪਰੇਸ਼ਾਨੀਆਂ, ਸੁੱਕੀ ਮਿੱਟੀ ਤੇ ਅਧੂਰੇ ਸੁਪਨੇ।
ਉਸ ਨੂੰ ਮਹਿਸੂਸ ਹੁੰਦਾ ਹੈ, ਸ਼ਾਇਦ ਇਹ ਉਹੀ ਕਦਮ ਹੈ ਜੋ ਇਸ ਜ਼ਮੀਨ ਨੂੰ ਫਿਰ ਤੋਂ ਜਿੰਦਾ ਕਰ ਸਕਦੇ ਹਨ। ਰਜਨੀ ਦਾ ਆਉਣਾ ਸਿਰਫ ਖਾਣਾ ਲਿਆਉਣਾ ਹੀ ਨਹੀਂ ਸੀ, ਉਹ ਉਮੀਦ ਲੈ ਕੇ ਆਈ ਸੀ। ਉਸ ਤੋਂ ਬਾਅਦ ਮੰਗਲ ਨੇ ਕਿਹਾ, ਚੱਲ ਰਜਨੀ, ਘਰ ਚੱਲਦੇ ਹਾਂ। ਅਸੀਂ ਉੱਥੇ ਹੀ ਬੈਠ ਕੇ ਮਾਂ ਮਾਂ ਨਾਲ ਰੋਟੀ ਖਾਵਾਂਗੇ। ਮੇਰਾ ਇੱਥੇ ਮਨ ਅਜੀਬ ਜਿਹਾ ਹੋ ਰਿਹਾ ਹੈ, ਮੈਂ ਘਰ ਜਾਣਾ ਚਾਹੁੰਦਾ ਹਾਂ। ਇਸ ਤੋਂ ਬਾਅਦ ਦੋਵੇਂ ਘਰ ਵਾਪਸ ਆ ਜਾਂਦੇ ਹਨ। ਤਿੰਨੇ ਇਕੱਠੇ ਬੈਠ ਕੇ ਖਾਣਾ ਖਾਂਦੇ ਹਨ। ਹੁਣ ਮੰਗਲ ਵੀ ਉਮੀਦ ਛੱਡ ਦਿੰਦਾ ਹੈ। ਉਹ ਚੁੱਪਚਾਪ ਜ਼ਿਮੀਂਦਾਰਾਂ ਦੇ ਕੋਲ ਜਾ ਕੇ ਕੰਮ ਫੜ ਲੈਂਦਾ ਹੈ। ਕੁਝ ਦਿਨ ਬੀਤ ਜਾਂਦੇ ਹਨ। ਇੱਕ ਦਿਨ ਸਵੇਰੇ ਸਵੇਰੇ ਪਿੰਡ ਦਾ ਇੱਕ ਕਿਸਾਨ ਭੱਜਿਆ ਭੱਜਿਆ ਆਉਂਦਾ ਹੈ ਤੇ ਕਾਹਲੇ ਕਦਮਾਂ ਨਾਲ ਮੰਗਲ ਦੇ ਘਰ ਪਹੁੰਚਦਾ ਹੈ ਤੇ ਆਵਾਜ਼ਾਂ ਮਾਰਦਾ ਹੈ ਕਿ ਮੰਗਲ, ਓ ਮੰਗਲ, ਤੂੰ ਕਿੱਥੇ ਹੈ? ਜਲਦੀ ਬਾਹਰ ਆ, ਬਹੁਤ ਵੱਡੀ ਗੱਲ ਹੋ ਗਈ ਹੈ। ਮੰਗਲ, ਉਸ ਦੀ ਮਾਂ ਤੇ ਰਜਨੀ ਤਿੰਨੋਂ ਜਲਦੀ ਜਲਦੀ ਬਾਹਰ ਆ ਜਾਂਦੇ ਹਨ। ਮੰਗਲ ਕਹਿੰਦਾ, ਕੀ ਹੋਇਆ, ਸਭ ਠੀਕ ਤਾਂ ਹੈ? ਉਹ ਨੌਜਵਾਨ ਮੁੰਡਾ ਸੋਹਣ ਬੋਲਿਆ, ਚੱਲ ਮੇਰੇ ਨਾਲ, ਤੈਨੂੰ ਕੁਝ ਦਿਖਾਉਣਾ ਚਾਹੁੰਦਾ ਹਾਂ, ਬਹੁਤ ਖਾਸ ਗੱਲ ਹੈ। ਮੰਗਲ ਅਤੇ ਸਾਰੇ ਲੋਕ ਸੋਹਣ ਦੇ ਪਿੱਛੇ ਪਿੱਛੇ ਭੱਜ ਪੈਂਦੇ ਹਨ। ਪਿੰਡ ਦੀ ਪਗਡੰਡੀ ਤੋਂ ਹੋ ਕੇ ਤੇਜ਼ ਧੁੱਪ ਨੂੰ ਪਾਰ ਕਰਦੇ ਹੋਏ ਥੋੜ੍ਹੀ ਹੀ ਦੇਰ ਵਿੱਚ ਉਹ ਮੰਗਲ ਦੇ ਖੇਤਾਂ ਵਿੱਚ ਪਹੁੰਚ ਜਾਂਦੇ ਹਨ। ਜਿਵੇਂ ਹੀ ਮੰਗਲ ਦੀ ਨਜ਼ਰ ਸਾਹਮਣੇ ਦੇ ਨਜ਼ਾਰੇ ਤੇ ਪੈਂਦੀ ਹੈ, ਉਹ ਹੈਰਾਨ ਹੋ ਜਾਂਦਾ ਹੈ। ਉਸ ਦੀਆਂ ਅੱਖਾਂ ਫਟੀਆਂ ਰਹਿ ਜਾਂਦੀਆਂ ਹਨ ਤੇ ਸਾਹ ਰੁਕ ਜਾਂਦੇ ਹਨ। ਸਾਹਮਣੇ ਦਾ ਨਜ਼ਾਰਾ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਜਿਸ ਜ਼ਮੀਨ ਨੇ ਸਾਲਾਂ ਤੱਕ ਇੱਕ ਪੱਤਾ ਨਹੀਂ ਉਗਾਇਆ ਸੀ, ਅੱਜ ਉੱਥੇ ਚਾਰੇ ਪਾਸੇ ਹਰਿਆਲੀ ਝਾਕ ਰਹੀ ਸੀ। ਜਿਵੇਂ ਮਿੱਟੀ ਮੁਸਕਰਾ ਰਹੀ ਸੀ ਤੇ ਹਵਾ ਵਿੱਚ ਤਾਜ਼ਗੀ ਘੁਲ ਚੁੱਕੀ ਸੀ। ਮੰਗਲ ਖੁਸ਼ ਹੁੰਦਿਆਂ ਹੋਇਆਂ ਕਹਿਣ ਲੱਗਦਾ ਹੈ, ਮਾਂ, ਇਹ ਸਾਡੀ ਜ਼ਮੀਨ ਹੈ, ਦੇਖਣਾ, ਆਖਿਰ ਇਸ ਵਿੱਚ ਜਾਨ ਆ ਹੀ ਗਈ। ਹੁਣ ਸਾਡੀ ਜ਼ਮੀਨ ਬੰਜਰ ਨਹੀਂ ਰਹੀ, ਇਹ ਜਿੰਦਾ ਹੋ ਚੁੱਕੀ ਹੈ। ਮਾਂ, ਇਹ ਸਭ ਰਜਨੀ ਦੀ ਵਜ੍ਹਾ ਨਾਲ ਹੋਇਆ ਹੈ। ਉਸ ਦਿਨ ਜਦੋਂ ਇਸ ਦੇ ਪੈਰ ਜ਼ਮੀਨ ਤੇ ਪਏ ਸਨ, ਮੈਨੂੰ ਇੱਕ ਅਜੀਬ ਜਿਹਾ ਅਹਿਸਾਸ ਹੋਇਆ ਸੀ, ਜਿਵੇਂ ਮਿੱਟੀ ਨੇ ਕਿਸੇ ਨੂੰ ਅਪਣਾ ਲਿਆ ਹੋਵੇ, ਜਿਵੇਂ ਕਿਸੇ ਨੇ ਇਸ ਨੂੰ ਫਿਰ ਤੋਂ ਜਗਾ ਦਿੱਤਾ ਹੋਵੇ। ਤੇ ਦੇਖ ਮਾਂ, ਅੱਜ ਉਸੇ ਜ਼ਮੀਨ ਵਿੱਚ ਫਸਲ ਉੱਗ ਚੁੱਕੀ ਹੈ। ਉਸ ਦੀ ਮਾਂ ਨੇ ਕਿਹਾ, ਹਾਂ ਬੇਟਾ, ਆਖਿਰ ਤੇਰੀ ਮਿਹਨਤ ਰੰਗ ਲਿਆਈ। ਕੁਝ ਦਿਨਾਂ ਬਾਅਦ ਉਹ ਜ਼ਮੀਨ ਜੋ ਕਦੀ ਬੰਜਰ ਹੁੰਦੀ ਸੀ, ਹੁਣ ਪੂਰੇ ਪਿੰਡ ਵਿੱਚੋਂ ਸਭ ਤੋਂ ਜ਼ਿਆਦਾ ਫਸਲ ਦੇਣ ਵਾਲੀ ਜ਼ਮੀਨ ਬਣ ਚੁੱਕੀ ਸੀ। ਮੰਗਲ ਦੇ ਖੇਤ ਲਹਿਰਾਉਂਦੇ ਸਨ ਤੇ ਹਰੀਆਂ ਹਰੀਆਂ ਟਾਹਣੀਆਂ ਜਿਵੇਂ ਗੀਤ ਗਾ ਰਹੀਆਂ ਹੋਣ। ਹਾਂਜੀ ਦੋਸਤੋ, ਮਿਹਨਤ ਕਦੇ ਖਾਲੀ ਨਹੀਂ ਜਾਂਦੀ। ਵਿਸ਼ਵਾਸ ਜੇਕਰ ਸੱਚਾ ਹੋਵੇ ਤਾਂ ਮਿੱਟੀ ਵੀ ਸੋਨਾ ਬਣ ਜਾਂਦੀ ਹੈ।
ਜੋ ਪਿੰਡ ਵਾਲੇ ਹੁਣ ਤੱਕ ਮੰਗਲ ਨੂੰ ਤਾਅਨੇ ਮਾਰਦੇ ਸਨ, ਹੁਣ ਉਹੀ ਪਿੰਡ ਵਾਲੇ ਮੰਗਲ ਦੀ ਮਿਸਾਲ ਦੇਣ ਲੱਗੇ। ਦੇਖੋ ਕਿਸ ਤਰ੍ਹਾਂ ਦੀ ਜ਼ਮੀਨ ਸੀ ਉਸ ਦੀ, ਕਦੀ ਵੀ ਜ਼ਮੀਨ ਵਿੱਚ ਫਸਲ ਨਹੀਂ ਹੋਈ ਸੀ ਤੇ ਹੁਣ ਦੇਖੋ ਸਾਰਿਆਂ ਤੋਂ ਜ਼ਿਆਦਾ ਫਸਲ ਉਸੇ ਦੇ ਖੇਤ ਵਿੱਚ ਹੁੰਦੀ ਹੈ। ਦਾਤ ਦੇਣੀ ਪਵੇਗੀ ਮੰਗਲ ਦੀ ਮਿਹਨਤ ਨੂੰ, ਉਸ ਨੇ ਜ਼ਮੀਨ ਵਿੱਚ ਮਿਹਨਤ ਕਰਨੀ ਨਹੀਂ ਛੱਡੀ। ਇਸੇ ਤਰ੍ਹਾਂ ਮੰਗਲ ਦੀ ਮਿਹਨਤ ਅਤੇ ਵਿਸ਼ਵਾਸ ਦੀ ਜਿੱਤ ਹੋਈ ਤੇ ਉਸ ਦੀ ਜ਼ਿੰਦਗੀ ਬਹੁਤ ਹੀ ਖੁਸ਼ੀਆਂ ਭਰੀ ਬਣ ਗਈ। ਦੋਸਤੋ, ਕਿਸੇ ਨੇ ਬਹੁਤ ਵਧੀਆ ਕਿਹਾ ਹੈ ਕਿ ਮੰਦਾ ਵੇਖ ਕੇ ਕਦੇ ਵੀ ਕਾਰੋਬਾਰ ਨਹੀਂ ਬਦਲੀਦੇ ਤੇ ਲੋਕਾਂ ਪਿੱਛੇ ਲੱਗ ਕਦੇ ਕਿਰਦਾਰ ਨਹੀਂ ਬਦਲੀਦੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦੇਣਾ ਤੇ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਕਦੇ ਨਾ ਭੁੱਲਿਓ। ਮਿਲਦੇ ਆ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।